ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ ਗੱਭਣ, ਇੱਕ ਵੱਛੀ। ਠੀਕ ਹੈ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਜੇ ਕੱਲ ਨੂੰ ਸੇਲ ਹੋਏ ਨਹੀਂ ਆਪਾਂ ਨੰਬਰ ਬਾਅਦ ਚ ਕੱਟ ਵੀ ਦਿੰਨੇ ਆ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਤੇ ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਸਤਵਿੰਦਰ ਸਿੰਘ।
ਪਿੰਡ?
ਸਹਿਣਾ ਬਾਈ।
ਜ਼ਿਲ੍ਹਾ?
ਬਰਨਾਲਾ ਬਾਈ।
ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਬਾਈ ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਤੇ ਦੁੱਧ ਦੇ ਥੱਲੇ ਹੈ ਨਹੀਂਗਾ।
ਠੀਕ ਹੈ ਜੀ। ਉਹ ਥਣ ਤਾਂ ਚੈੱਕ ਹੁੰਦੇ ਨਹੀਂ?
ਤੇ ਹਾਂ ਜੀ, ਥਣ ਬਸ ਦੇਖ ਬਸ।
ਥਣ ਚੈੱਕ ਹੋ ਜਾਂਦੇ ਆ। ਤੇ ਰੇਟ ਭਰਾ ਦਾ?
ਹਾਂ, ਥਣ। ਰੇਟ ਭਰਾ ਜੀ ਇਹ ਫੋਨ ਤੇ ਹੀ ਦੱਸਾਂਗੇ ਜੀ।
ਰੇਟ ਫੋਨ ਤੇ। ਠੀਕ ਹੈ, ਤੋਰ ਦੋ ਭਰਾ। ਲੋ ਭਰਾ ਚੈੱਕ ਕਰ ਸਕਦੇ ਹੋ ਮੱਝ। ਰੇਟ ਕਹਿੰਦਾ ਬਾਈ ਕਹਿੰਦਾ ਜਾਇਜ਼ ਹੀ ਹੋਣਗੇ। ਠੀਕ ਹੈ ਜੀ। ਤੇ ਪਿੰਡ ਸਹਿਣਾ, ਠੀਕ ਹੈ ਜੀ, ਭਦੌੜ ਦੇ ਲਾਗੇ ਬਰਨਾਲਾ ਮੇਨ ਰੋਡ ਤੇ ਆਹੀ ਤੇ ਪਿੰਡ ਸਹਿਣਾ ਮਸ਼ਹੂਰ ਆ ਜਿੱਥੇ ਮੇਲਾ ਲੱਗਦਾ। ਤੇ ਉਧਰੋਂ ਤੋਰ ਦੋ ਭਰਾ। ਲੋ ਜੀ, ਕੱਦ ਬੈੱਡ ਸੁੱਖਣਾ ਕਰਮਾਂ ਵਾਲੀ ਦਾ। ਬਾਈ ਕਹਿੰਦਾ ਥਣਾ ਤੋਂ ਚੈੱਕ ਹੁੰਦੀ ਆ ਪਾਸ। ਠੀਕ ਹੈ ਨਾ, ਦੁੱਧ ਹੈ ਨਹੀਂ, ਡਰਾਈ ਆ। ਮੋੜ ਦੋ ਭਰਾ। ਲੋ ਜੀ, ਰੇਟ ਬਾਈ ਜਾਇਜ਼ ਹੀ ਹੋਣਗੇ ਊਂ?
ਹਾਂ ਬਾਈ, ਰੇ- ਰੇਟ ਜਾਇਜ਼ ਜੀ ਹੋਣਗੇ।
ਠੀਕ ਹੈ ਜੀ। ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ। ਲੋ ਜੀ, ਥਣ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਮੱਝ ਦੀ ਜਾਣਕਾਰੀ ਦੇ ਦਿਓ ਜੀ।
ਬਾਈ ਇਹ ਵੀ ਸਾਢੇ ਛੇ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਤੇ ਬਾਈ ਇਹ ਇਹਦੇ ਥੱਲੇ ਵੀ ਦੁੱਧ ਹੈ ਨਹੀਂਗਾ।
ਦੁੱਧ ਹੈਂਡ ਡਰਾਈ ਕਰੀ ਵੀ ਆ, ਥਣ ਚੈੱਕ ਹੁੰਦੇ ਆ।
ਹਾਂ ਬਾਈ, ਟਰਾਈ ਕਰੀ ਵੇ, ਥਣ ਚੈੱਕ ਹੁੰਦੇ ਆ।
ਸਾਢੇ ਛੇ ਮਹੀਨੇ ਦੀ ਗੱਭਣ ਆ।
ਹਾਂ ਬਾਈ, ਸਾਢੇ ਛੇ ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ। ਲੋ ਭਰਾ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੋ ਜੀ, ਨੀਲੀ ਰਾਵੀ ਚ ਆ ਗਈ, ਥੋੜੇ ਜਿਹੇ ਪੈਰ ਮਗਰਲੇ ਚਿੱਟੇ ਆ ਤੇ ਮੂਹਰਲੇ ਹੈ ਨਹੀਂ। ਤੋਰ ਦੋ ਭਰਾ ਇਹਨੂੰ ਵੀ। ਲੋ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ, ਕੱਦ ਬੈੱਡ ਤੇ ਅੱਖਾਂ ਤੁਹਾਡੇ ਸਾਹਮਣੇ ਆ, ਲੀਲੀਆਂ ਤੇ ਚਿੱਟੀਆਂ। ਠੀਕ ਹੈ ਜੀ, ਦੋਨੇ ਇੱਕੋ ਜਿਹੀ ਅੱਖਾਂ। ਲੋ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ। ਠੀਕ ਆ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਝੋਟੀ। ਇਹ ਕਿਵੇਂ ਸੂਏ ਵੀਰੇ, ਦੂਜੇ ਕਿ ਤੀਜੇ ਆ ਇਹ?
ਇਹ ਬਾਈ ਪਤਾ ਨਹੀਂ ਬਾਈ, ਡੈਡੀ ਨੂੰ ਪਤਾ ਮੈਨੂੰ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਆ, ਕੋਈ ਗੱਲ ਨਹੀਂ, ਇਹਦੇ ਪਾਪਾ ਨੂੰ ਪਤਾ, ਕੋਈ ਗੱਲ ਨਹੀਂ, ਚੈੱਕ ਕਰ ਸਕਦੇ ਹੋ। ਤੇ ਮੇਰੇ ਹਿਸਾਬ ਨਾਲ ਤਾਂ ਦੂਜੇ ਕੁ ਲੱਗਦੀ ਆ। ਠੀਕ ਆ, ਦੂਜੇ ਸੂਏ ਗੱਭਣ। ਤੇ ਲਓ ਜੀ, ਝੋਟੀ ਸੋਹਣੀ ਆ, ਥਣ ਤੁਹਾਨੂੰ ਬਹੁਤ ਲੰਮਾ ਸੁੱਖ ਨਾਲ ਕਰਮਾਂ ਵਾਲੀ ਦਾ। ਠੀਕ ਹੈ ਜੀ। ਹਾਂਜੀ ਬਈ, ਤੀਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਪੰਜ ਮਹੀਨੇ ਦੀ ਗੱਭਣ ਆ।
ਹਾਂਜੀ।
ਇਹਦੇ ਵੀ ਬਾਈ ਥਣ ਚੈੱਕ ਹੋਏ ਬਾਈ, ਇਹ ਵੀ ਦੁੱਧ ਨਹੀਂ ਦਿੰਦੀ।
ਠੀਕ ਹੈ ਜੀ। ਤੇ ਤੋਰ ਦੋ ਭਰਾ ਨੂੰ।
ਹਾਂ ਵੀ ਤੋਰ।
ਲੋ ਭਰਾ, ਗੱਭਣੀ ਆ ਵੀ ਝੋਟੀ, ਦੇਖ ਸਕਦੇ ਹੋ, ਚਿੱਟੀਆਂ ਅੱਖਾਂ। ਠੀਕ ਹੈ ਜੀ, ਫੇਸ ਕੁਆਲਿਟੀ ਸਿੰਗ ਸੁੰਗ ਬਹੁਤ ਸੋਹਣਾ। ਬਾਕੀ ਤੁਹਾਨੂੰ ਦਿਖਾਉਣੇ ਤੋਰ ਕੇ। ਤੋਰ ਦੇ ਭਰਾ। ਰੇਟ ਭਰਾ ਦਾ ਵੀ ਫੋਨ ਤੇ ਆ?
ਹਾਂ ਬਾਈ, ਇਹਦਾ ਰੇਟ ਵੀ ਫੋਨ ਤੇ ਹੀ ਆ।
ਸਾਰਿਆਂ ਦਾ ਪਾਪਾ ਦੱਸੂ।
ਸਾਰਿਆਂ ਦਾ ਫੋਨ ਤੇ ਹੀ ਆ ਬਾਈ ਰੇਟ।
ਠੀਕ ਹੈ ਜੀ। ਲਓ ਜੀ ਭਰਾ, ਚੈੱਕ ਕਰ ਸਕਦੇ ਹੋ।
ਮੁੰਡੇ ਦਾ ਪਾਪਾ ਬਾਹਰ ਗਿਆ ਬਸ, ਉਹਨੂੰ ਪਤਾ ਰੇਟ ਦਾ, ਠੀਕ ਹੈ ਨਾ, ਉਹਦੇ ਨਾਲ ਜ਼ਰੂਰ ਕਨੈਕਟ ਕਰ ਸਕਦੇ ਭਰਾ। ਨੰਬਰ ਮੁਤਾਬਕ ਆ, ਅੱਖਾਂ ਉੱਖਾਂ ਚਿੱਟੀਆਂ ਇਹਦੀਆਂ ਬਹੁਤ ਸੋਹਣੀਆਂ, ਲੀਲੀਆਂ ਚਿੱਟੀਆਂ ਤੇ ਝੋਟੀ ਸੋਹਣੀ ਆ ਇਹ ਵੀ, ਦੇਖ ਸਕਦੇ ਹੋ ਕੱਦ ਵੱਡ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਵੀ ਦੁੱਧੋਂ ਡਰਾਈ ਕਰੀ, ਇਹ ਪੰਜ ਮਹੀਨਿਆਂ ਦੀ ਗੱਭਣ। ਨੰਬਰ ਮੁਤਾਬਕ ਆਪਾਂ ਭਰਾ ਬਣਾਈ ਆ ਵੀਡੀਓ ਹਨਾ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਤੇ ਆ ਗਈ ਬੱਸੀ। ਹਾਂਜੀ ਵੀ ਬੱਸੀ ਦੀ ਜਾਣਕਾਰੀ ਦਿਓ ਜੀ।
ਬਾਈ ਇਹ ਗੱਭਣ ਨਹੀਂ ਹੈਗੀ ਬੱਚੀ, ਇਹ ਤਾਂ ਬਾਈ ਖੀਰੀ ਹੈ ਬੱਚੀ।
ਹਾਂ ਠੀਕ ਹੈ ਜੀ, ਤੋਰ ਦੋ ਭਰਾ।
ਹਾਂ ਤੇ ਇਹ ਵੀ ਤੋਰ ਦੇ।
ਲੋ ਭਰਾ, ਖੀਰੀ ਬੱਸੀ ਆ। ਟੀਕਾ ਟੂਕਾ ਤੇਰੇ ਭਰਾ ਦੇ?
ਨਾ ਬਾਈ ਟੀਕਾ ਵੀ ਨਹੀਂ ਭਰਾਇਆ।
ਟੀਕਾ ਭਰਾ ਨਹੀਂ ਬਈ। ਠੀਕ ਹੈ ਜੀ, ਮਾਰੀ ਨਾ ਡੰਗਾ ਲਿਆ ਭਰਾ ਅਰਜਨ ਲਿਆ ਬਸ।
ਵੜ ਨਹੀਂ ਨਹੀਂ ਮਾਰਦਾ ਨਹੀਂ।
ਲੋ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ, ਬੋਦੀ ਬਾਦੀ ਹੈਗੀ ਆ। ਠੀਕ ਹੈ ਜੀ। ਲੋ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲੋ ਜੀ, ਤੋਰ ਦੇ, ਤੋਰ ਦੇ। ਲੋ ਜੀ, ਮੋੜ ਦੇ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਇਹ।
ਬੰਦ ਬੰਦ ਬੰਦ। ਲੋ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਇੱਕ ਵੱਸੀ ਤੇ ਤਿੰਨ ਗੱਭਣ ਮੱਝਾਂ, ਦੁੱਧੋਂ ਡਰਾਈ ਆ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲੈਣਾ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਬਾਈ ਰੇਟ ਫੋਨ ਤੇ ਦੱਸੂਗਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.